Hey guys, welcome to my new vlog. So guys, ਅੱਜ ਅਸੀਂ ਜਾ ਰਹੇ ਹਾਂ ਗੁਰਦੁਆਰਾ ਵਿਸ਼ਵਕਰਮਾ ਭਵਨ ਤੇ। ਅੱਜ ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਹੋਇਆਗਾ, ਪੈਦਲ ਚੱਲਦੇ ਪਏ ਹਾਂ ਅਸੀਂ, ਦੇਖੋ। ਸੋ ਗਾਇਸ, ਪਹੁੰਚ ਗਏ ਹਾਂ। ਆਹ ਇੱਧਰ ਟੈਂਟ ਲੱਗਿਆ, ਇੱਧਰ ਲੰਗਰ ਛਕਣਾ ਬਸ। ਸੋ ਗਾਇਸ, ਮੱਥਾ ਟੇਕ ਕੇ ਆ ਗਏ ਸੀ, ਮੈਂ ਵਲੌਗ ਨਹੀਂ ਬਣਾ ਪਾਇਆ। ਤੇ ਅੱਜ ਅਸੀਂ ਜਾ ਰਹੇ ਹਾਂ ਮੇਰੇ ਮੰਮਾ ਦੇ ਨਾਨਕੇ ਮੰਢਾਲੀ ਜਾਣਾਗਾ ਤੇ ਤਿਆਰ ਹੋ ਗਏ ਆ। ਦੇਖੋ, ਪੱਗਾਂ ਬੰਨ੍ਹ ਲਈਆਂ ਨੇ, ਦੇਖੋ ਘੈਂਟ ਲੱਗੀ ਆ ਪੱਗ, ਲਾਈਕ ਕਰੋ। ਤੇ ਖੁਸ਼ੀ ਵੀ ਬਹਿ ਗਈ ਆ, ਦੇਖੋ ਉਹ ਗ- ਬ- ਗੱਡੀ 'ਚ ਬੈਠੀ ਆ। ਆਹ ਦੇਖੋ, ਪਹਿਲਾਂ ਹੀ ਅੱਗੇ ਬਹਿ ਗਈ। ਆ ਕਹਿੰਦੇ ਲੋ
ਓਏ ਨਹੀਂ ਨਹੀਂ।
ਚੁੱਪ ਕਰਕੇ ਖੋਲ ਦੇ ਲੋਕ ਜਾ। ਉਹ ਦੇਖੋ, ਸੁੱਖੂ ਵੀ ਆ ਗਿਆ,
ਬੈਠਣ ਤਾਂ ਦਿੰਦੀ ਨਹੀਂ ਤਾਂ ਲਾਲਾ ਜ਼ੋਰ ਜਿੰਨਾ ਲਾਉਣਾ।
ਬਣਾ ਰੱਖਿਆ ਹੈਗਾ।
ਇਹ ਕਿੰਨੇ ਕੀ ਬੜਾ ਸੋਹਣੀ ਸੀ ਭਰਾ।
ਗਾਇਸ ਦੇਖੋ, ਇਹ ਮੈਨੂੰ ਇੱਧਰ ਨਹੀਂ ਆਉਣ ਦਿੰਦੀ। ਲੀਜ਼ਾ ਵੀ ਸਾਡੀ ਗੱਡੀ 'ਚ ਆ ਗਈ। ਓਏ ਲੀਜ਼ਾ, ਦੇਖੋ ਕ- ਖੁਸ਼ੀ ਦੀ ਗੋਦੀ 'ਚ ਬੈਠੀ ਆ।
ਉਹ ਉਹਨਾਂ ਨੂੰ ਦੇਖ ਕੇ ਜਾਂਦੀ ਹੈਗੀ।
ਓ ਇੱਧਰ ਜਾ ਕੀ, ਓਏ ਲੀਜ਼ਾ।
ਚਾਕ ਦੇ ਮਾੜੀ।
ਝਾਕਦੀ ਨਹੀਂ।
ਖਨੌਰੀ ਸਸਤੀ ਆ ਖਨੌਰੀ।
ਸੋ ਗਾਇਸ, ਪਹਿਲਾਂ ਮੂਲੇ ਵਾਲੇ ਪਹੁੰਚ ਚੁੱਕੇ ਆ, ਇੱਥੇ ਰੁਕਾਂਗੇ ਥੋੜਾ ਟਾਈਮ, ਉਸ ਤੋਂ ਬਾਅਦ ਚੱਲਦੇ ਹਾਂ ਸਿੱਧਾ ਮੰਡਾਲੀ ਨੂੰ। ਨਾ ਰੁੱਸ ਚੁੱਕੀ ਆ ਦੇਖੋ, ਕਿਉਂਕਿ ਮੈਂ ਅੱਗੇ ਬਹਿ ਕੇ ਆਇਆ ਹੈਗਾ ਇਸ ਲਈ ਕੁਛ। ਸੋ ਗਾਇਸ, ਮੰਮਾ ਦੇ ਨਾਨਕੇ ਪਹੁੰਚ ਚੁੱਕੇ ਆ। ਦੇਖੋ ਅਸੀਂ ਘਰ ਤੇ ਆ ਦੇਖੋ ਖੁਸ਼ੀ ਦੀ ਪਈ ਆ ਇੱਥੇ।
ਮੈਂ ਕਿੰਨਾ ਤਿੱਖਾ ਵਾ। ਇੱਕ ਮਿੰਟ, ਮਾੜੀ ਜਿਹੀ ਤੈਨੂੰ ਕੱਢ ਕੇ ਦਿਖਾਉਣਾ ਮੈਂ।
ਤੇ ਕੱਟ।
ਜਿਵੇਂ ਐਨ ਕੀ ਮਾਰਦਾ ਆ, ਦੇਖ, ਐਨ ਕੀ ਕੱਟ ਕੇ ਦਿਖਾਉਂਗੀ, ਦੇਖ।
ਓ ਭਾਈ ਖੁ
ਔਰ ਬਿਨਾਂ ਫੋਟੋ ਬਹੁਤ ਡਰ ਲੱਗਦਾ। ਆਪਾਂ ਵਾਲੀ ਹਵੇਲੀ ਚ ਵੀ ਜਾਵਾਂਗੇ।
ਆ ਸੀ ਹਵੇਲੀ।
ਇਹਦਾ ਗੇਟ ਕਿੱਥੇ ਆ?
ਚੱਲ ਉੱਥੇ। ਸੋ ਗਾਇਸ, ਆ ਸੀ ਹਵੇਲੀ।
ਗੇਟ ਕਿੱਥੇ ਹੈ ਇਹਦਾ?
ਆਹ ਦੇ ਗੇਟ ਦਾ ਕਿੰਨਾ ਸੋਹਣਾ ਗੇਟ ਆ।
ਗਾਇਸ, ਅੱਜ ਹੁਣ ਅਸੀਂ ਰੁਕੇ ਆ, ਗੈਸ ਕਰੋ ਕਿੱਥੇ ਆ ਅਸੀਂ? ਦੇਖੋ, ਪਿੱਛੇ ਆ ਲੱਗਿਆ ਹੋਇਆ ਹੈਗਾ। ਸੋ ਗਾਇਸ, ਤੁਹਾਨੂੰ ਦੱਸ ਹੀ ਦਿੰਨਾ ਗਾ, ਅੱਜ ਅਸੀਂ ਆਏ ਆ ਮੂਸੇ ਵਾਲੇ ਦੀ ਸਮਾਧ ਤੇ। ਤੇ ਆ ਦੇਖੋ, ਖੁਸ਼ੀ ਫਿਰਦੀ ਆ ਮੇਰੇ ਨਾਲ। ਚਲੋ ਚੱਲਦੇ ਆ। ਆ ਦੇਖੋ, ਹੁਣ ਇਹ ਤੇ ਜਾਲੀ ਲਾਤੀ, ਪਹਿਲਾਂ ਹੁੰਦੀ ਨਹੀਂ ਸੀ।
ਟਾਹਲੀ ਆ, ਟਾਹਲੀ ਵਾਲੇ ਖੇਤ ਨੇ ਗਾਣਾ ਵੀ ਲਿਖਿਆ।
ਆ ਦੇਖੋ ਟਾਹਲੀ।
ਚਲੋ,
ਚਲੋ ਅੰਦਰ ਚੱਲ ਕੇ ਦਿਖਾਉਂਦੇ ਆ ਤੁਹਾਨੂੰ। ਇੱਥੇ ਦੁਕਾਨਾਂ ਵੀ ਲਾਈਆਂ ਹੋਈਆਂ ਨੇ।
ਲੋਕਾਂ ਨੂੰ ਵੀ ਰੋਜ਼ਗਾਰ ਦੇ ਗਿਆ ਮਰ ਕੇ ਵੀ।
ਸੋ ਗਾਇਸ, ਦੇਖੋ ਮੂਸੇ ਵਾਲੇ ਦੇ ਬੁੱਤ। ਇਹ ਟਾਹਲੀ, ਇਹ ਟਾਹਲੀ ਵਾਲਾ ਖੇਤ ਆ। ਤੇ ਆ ਦੇਖੋ, ਆਹੀ ਥਾਂ ਤੇ ਬਾਈ ਦਾ ਸੰਸਕਾਰ ਹੋਇਆ ਸੀ। ਮੂਸੇ ਵਾਲਾ ਪੰਜਾਬ ਦੀ ਸ਼ਾਨ ਬਣ ਕੇ ਗਿਆ ਗਾ ਵੀ। ਉਹ ਸਾਰੇ ਖੇਤ 'ਚ ਆ ਪਹਿਲਾਂ ਬਾਊਂਡਰੀ ਬਣਾਤੀ। ਦੇਖੋ, ਇੱਥੇ ਕਿੰਨਾ ਵਧੀਆ ਬਣਾਤਾ। ਤੇ ਦੇਖੋ, ਕਈ ਜਾਣੇ ਆਏ ਨੇ ਇੱਥੇ ਸਿੱਧੂ ਮੂਸੇਵਾਲੇ ਦੇ ਸਮਾਧ ਤੇ। ਸੋ ਗਾਇਸ, ਦੇਖੋ ਕਿੰਨੀ ਖੁੱਲੀ ਥਾਂ ਹੈਗੀ।
ਇਹ ਮਮਾ, ਤੁਸੀਂ ਇੱਥੇ ਕੀ ਕਰਨਾ ਆਏ ਹੋ?
ਸੋ ਗਾਇਸ, ਹੁਣ ਚੱਲਦੇ ਆ ਮੂਸੇਵਾਲੇ ਦੀ ਹਵੇਲੀ 'ਚ। ਮੂਸੇਵਾਲੇ ਦੀ ਹਵੇਲੀ।
ਹੁਣ ਆਪਾਂ ਇਹਦੇ ਅੰਦਰ ਜਾਵਾਂਗੇ।
ਬੰਦ ਪਿਆ ਗੇਟ ਯਾਰ, ਨਾ ਗੇਟ ਬੰਦ ਪਿਆ ਉਹਦੇ, ਨਹੀਂ ਤਾਂ ਖੁੱਲ੍ਹਾ ਹੁੰਦਾ ਗੇਟ। ਉਹ ਦੇਖੋ, ਉਹ ਵੀ ਬਾਹਰ ਚ ਹੀ ਕਰਾਈ ਜਾਂਦੇ ਨੇ ਫੋਟੋਆਂ, ਨਹੀਂ ਅੰਦਰ ਜਾਂਦੇ ਉਹ।
ਖੁੱਲਾ ਹੀ ਆ।
ਗਾਇਸ, ਫੋਟੋ ਤਾਂ ਕਰਾ ਲਈ, ਹੁਣ ਚੱਲਦੇ ਆ।
ਮੂਡ ਜਿਹਾ ਖਰਾਬ ਹੋ ਮੂਡ ਜਿਹਾ ਖਰਾਬ ਹੋ ਗਿਆ।
ਕੀ? ਕਿਉਂ?
ਅੰਦਰ ਇੱਕ ਗਾਣੇ ਤਾਂ
ਸੋ ਗਾਇਸ, ਆਹ ਘਰ ਤਾਂ ਦੇਖਿਆ ਹੀ ਹੋਊਗਾ ਤੁਸੀਂ, ਜਿਹੜਾ ਟਿੱਬਿਆਂ ਦੇ ਪੁੱਤ ਗਾਣੇ ਚ ਆਉਂਦਾ ਗਾ।
ਬਣ ਗਈ?
ਹੂੰ ਬਣ
ਬਣੀ ਨਹੀਂ।
ਬਸ ਛੋਟੀ ਸੀ ਇਹਦਾ।
ਉਹ ਬਾਕੀ ਛੋਟੀ ਜੀ ਟ੍ਰੇਨ ਸੀ।
ਅੱਛਾ, ਠੀਕ ਹੈ।
ਦੇਖੋ, ਪਹੁੰਚ ਗਏ ਹਾਂ ਅਸੀਂ ਮੋੜ ਤੇ। ਦੇਖੋ, ਇੱਧਰ ਲਾਈਨ ਆ ਤੇ ਇੱਧਰ ਨਾਲ ਨਾਲ ਤੁਰਦੇ ਪਏ ਹਾਂ ਅਸੀਂ। ਸੋ ਗਾਇਸ, ਹੁਣ ਮੈਂ ਇਸ ਵੀਡੀਓ ਨੂੰ ਐਂਡ ਕਰਦਾ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਕਰੋ ਤੇ ਮੇਰੇ ਚੈਨਲ NOOR and KHUSHI ਨੂੰ ਤੁਸੀਂ ਸਬਸਕ੍ਰਾਈਬ ਕਰੋ। ਮਿਲਦੇ ਹਾਂ ਨੈਕਸਟ ਵਲੌਗ ਵਿੱਚ। Thanks for watching, bye.